ਬਾਕੀ ਜੇ ਤੁਸੀਂ ਇੱਥੇ ਪਹੁੰਚੇ ਹੋ ਕੀ ਕਹਿਣਾ ਚਾਹੋਗੇ ਕਿ ਗੁਰੂ ਘਰ ਆ ਜਾਏ ਤੁਹਾਨੂੰ ਤੜੀ ਹਲੰਗਾਂ ਜੀ ਮੇਰੇ ਬੱਚੇ ਨੂੰ ਲੈ ਗਏ ਗੁਰੂ ਅਨੁਭਈਆ ਫੜੇ ਲੱਗਣਾ ਆਰਾਮਦਾਸ ਜੀ ਦਾ ਆਸ਼ੀਰਵਾਦ ਲੈਣ ਵਾਸਤੇ ਇੱਥੇ ਆਏ ਸੀਗੇ ਕੋਦੋਂ ਦਾ ਬੱਚੇ ਦਾ ਵਰਕ ਹੋਇਆ ਉਹਨੂੰ ਤਮੰਨਾ ਸਿੰਘ ਜੀ ਦੀ ਤਰਫੋਂ ਵੀ ਪਰਟਾਈ ਮੱਦੇ ਆਹ ਮਾਰਾ ਇਹੋ ਆਸ਼ੀਰਵਾਦ ਲੈ ਕੇ ਗਏ ਹਾਂ ਉਸੇ ਤਮੰਨਾ ਨੂੰ ਅਦਿਪਤੀ ਕਰਨੀ ਜੀ ਦੇ ਧਰਮ ਨੂੰ ਤੇ ਬਾਪੂ ਜੀ ਸਰਜੀਤ ਪਾਤਰ ਹੋਣਾਂ ਦੀ ਅੱਜ ਮੌਤ ਹੋ ਗਈ ਆ ਤਾਂ ਤੁਸੀਂ ਜਿਨੇ ਵੇਖਦੇ ਹੋ ਕਿ ਜਦੋਂ ਸਪੂਰਤ ਜੀ ਪਾਤਰਜੀ ਜੀ ਅੱਜ ਮੌਤ ਕੰਦੇ ਹੋ ਗਈ ਆ ਤਾਂ ਤੁਸੀਂ ਲੋਕ ਸਭਾ ਚਨਾਵ ਵੀ ਆਗੇ ਉੱਤੋਂ ਇਹ ਰਿਪੋਰਟ ਮਾਰੀ ਜਲੇ ਰਿਹਾ ਤਾਂ ਅੰਨੇ ਰੋੜ ਪੜਿਆ ਬਾਪੀ ਲੋਕ ਸਭਾ ਚੋਣ ਆਗੇ ਤੁਸੀਂ ਕਿਉਂ ਨਹੀਂ ਲੋਕ ਜੋ ਕਿ ਕਾਫੀ ਜਿਹੜੇ ਸਿੱਧੂ ਬਾਈ ਦੇ ਜਿਹੜਾ ਸਪੋਰਟਰ ਵੀ ਹੈਗੇ 팬 ਹੈਗੇ ਉਹ ਚਾਹੁੰਦੇ ਸੀ ਕਿ ਤੁਸੀਂ ਚੋਣ ਲੜੋ ਤਾਂ ਤੁਸੀਂ ਚੋਣ ਕਿਉਂ ਨਹੀਂ ਲੜਦੇ ਬੇਟਾ ਚੋਣ ਤਾਂ ਮੈਨੂੰ ਪਾਰਟੀ ਵੱਲੋਂ ਵੀ ਆਈ ਸੀ ਤੇ ਪਰੰਤੂ ਮੈਂ ਮੇਰੀ ਖੇਡ ਦੀ ਪੋਜੀਸ਼ਨ ਇਸ ਸਮੇਂ ਬਚਾ ਲੈਣਾ ਚਾਹੁੰਦਾ ਹਾਂ ਕਿਉਂਕਿ ਜਿਹੜਾ ਆਪਣਾ ਘਰ ਦਾ ਸਿਸਟਮ ਹੈ ਸਿੱਧੂ ਦੇ ਮਿਊਜ਼ਿਕ ਦਾ ਕੰਮ ਹੈ ਸਾਰੇ ਖਿਲਰਿਆ ਪਿਆ ਲੱਗਦਾ ਤਾਂ ਮੈਨੂੰ ਥੋੜਾ ਜਿਹਾ ਪਰਿਵਾਰ ਨੂੰ ਸਾਡੇ ਆਪ ਦੇ ਕੋਈ ਕਾਰੋਬਾਰ ਨੂੰ ਸਮਾਜ ਦੀ ਲੋੜ ਸੀ ਇਹੋ ਦਾ ਕੰਮ ਹੈ ਫਿਜ਼ੀਕਲੀ ਥੋੜਾ ਜਿਆ ਇੰਨਾ ਜਿਆਦਾ ਖੇਡ ਨਹੀਂ ਸੀ ਸਮਝ ਲੱਗਿਆ ਵੀ ਮੈਂ ਜੇ ਇਲੈਕਸ਼ਨ ਦਾ ਹੁੰਦੇ ਰਹਿੰਦੇ ਲੋਕੀ ਜਨ ਕਰੇ ਫੇਰ ਦੇਖ ਲਾਂਗੇ ਪਰੰਤੂ ਪਹਿਲਾਂ ਘਰੇਲੂ ਪੋਜੀਸ਼ਨ ਨੂੰ ਮਜ਼ਬੂਤ ਕਰਨਾ ਬੱਪ ਜੀ ਰਾਜਾ ਬਰਿੰਗ ਦੇ ਨਾਲ ਤੁਹਾਡਾ ਕਾਫੀ ਪਿਆਰ ਆ ਤੇ ਦਿਹਾਣੇ ਤੋਂ ਚੋਂ ਲੜ ਰਹੇ ਨੇ ਤੁਸੀਂ ਉਹਨਾਂ ਦੀ سپورਟ ਜਾਂ ਕੋਈ ਰੈਲੀ ਵਗੈਰਾ ਚਾਹ ਨਾਲ ਉਹਨਾਂ ਦੇ ਇੰਸ਼ਾਅਤ ਕਰੂਗੇ ਬਿਲਕੁਲ ਕਰਾਂਗੇ ਜਿੰਨਾ ਕ ਸਮਾਂ ਲੱਗੂਗਾ ਜੀ ਉਹ ਆਪ ਜੀ ਸਾਰਿਆਂ ਨਾਲ ਹੀ ਆਪਣੇ ਚਾਹੇ ਜੰਨੀ ਸਾਹਿਬ ਹੋਣ ਪਾਈ ਬਰਿੰਗ ਹੋਣਾ ਪਾਰਟੀ ਨਾਲ ਸਾਰਿਆਂ ਨਾਲ ਬੜੀ ਅੱਜ ਨਿਕਲ ਪਾਪੂ ਤਾਂ ਨਿਕਲੇ ਸੀ ਕੁਝ ਲੈ ਕੇ ਮਖਰੀ ਬਸ ਇਹ ਵੀ ਮਾਰਾ ਇਹਦਾ ਸ਼ਿਰਵਾਦ ਲੈਣੇ ਸੀ ਅੱਜ ਇੱਕ ਹੋਰ ਇਸ ਤੋਂ ਜ਼ਿੰਦਗੀ ਨੂੰ ਗੁਰੂ ਦੇ ਦਰਸੋਂ ਹੁੰਦੀ ਹੈ ਤਾਂ ਉਹਦਾ ਤਾਂ ਬਹੁਤ ਵੱਡਾ ਮਹੱਤਵ ਹੈ ਕਾਹਨ ਕਿ ਉਹ ਤਾਂ ਸੋਚ ਰਿਹਾ ਸੀਗਾ ਵੀ ਗੁਰੂ ਦਾ ਮਿਲ ਕੇ ਉਹ ਕਿੰਨੀ ਅੱਗੇ ਸੰਗਾਂ ਨੂੰ ਦਰ ਸਤਿਕਾਰ ਨੇ ਬਾਬਾ ਜੀ ਹਲੇ ਤੱਕ ਕੋਈ ਇਨਸਾਫ ਸਿੱਧੂ ਬਾਈ ਦਾ ਨਹੀਂ ਮਿਲਿਆ ਤਾਂ ਕੀ ਮੰਗ ਕਰਦੇ ਗੁਰੂ ਦੇ ਦਰ ਤੇ ਇੱਥੇ ਸਿੱਧੂ ਬਾਈ ਵੀ ਇੱਕ ਟਾਈਮ ਜੋ ਨਾਲ ਆਏ ਸੀ ਕਿ ਜਦੋਂ ਉਹ ਗਵਰਧਿਕ ਸਾਹਿਬ ਦੇ ਦਰਸ਼ਨ ਵਿਚਾਰੇ ਸੀ ਮਿਲਤਾ ਉਸ ਵੇਲੇ ਵੀ ਸਿੱਧੂ ਬਾਈ ਨਾਲ ਸੀ ਤਾਂ ਅੱਜ ਤੁਸੀਂ ਕਿਤਾਏ ਹੋ ਛੋਟੇ ਨਿੱਕੇ ਸਿੱਧੂ ਆਏ ਤਾ ਅੱਜ ਮੰਜ ਕੀ ਹੈ ਕਿ ਜੋ ਕੇਂਦਰ ਦੀ ਸਰਕਾਰ ਤੋਂ ਵੀ ਮੰਗ ਕਰਦੇ ਹੋ ਕਿ ਕਿਤੇ ਤੱਕ ਇਨਸਾਫ ਕੋਈ ਨਹੀਂ ਮਿਲਿਆ ਇਨਸਾਫ ਦਾ ਤਾਂ ਤੁਸੀਂ ਦਿੱਤਕ ਸਪੀਡ ਦੀ ਗਵਰਨਮੈਂਟ ਹੈ ਲਾ ਐਂਡ ਆਰਡਰ ਦੀ ਜਿਹੜੀ ਹਾਲਤਾਂ ਬਹੁਤ ਜ਼ਿਆਦਾ ਮਾੜੀ ਹੈ ਦੇਖੋ ਹੁਣ ਤੁਸੀਂ ਦੇਖੋ ਸੁਪਰੀਮ ਕੋਰਟ ਦੇ ਵਿੱਚ ਹਲਫਨਾਵਾ ਵੀ ਸਰਕਾਰ ਨੇ ਪੇਸ਼ ਕਰਤਾ ਵੀ ਸਾਡੀ ਗਲਤੀ ਦੇ ਨਾਲ ਸਦੂਰੀ ਮੌਤ ਹੋਈ ਤਾਂ ਵੀ ਜੇ ਸੀਰ ਸਕੋਟੀ ਵੜਾ ਕੀਤੀ ਤਾਂ 24 ਆਵਰ ਦੇ ਵਿੱਚ ਉਹ ਜਿਹੜਾ ਉਹਦਾ ਕਤਲ ਕਰਨ ਪਾਉਂਦਾ ਜਰਕੇ ਉਸ ਕੋ ਪਹਿਲਾਂ ਸੀ 15 ਦਿਨ ਘਰੇ ਬਿਨਾ ਗੱਲ ਮੈਨਤੋ ਸੀ ਤੁਹਾਨੂੰ ਕਿਸੇ ਨੇ ਵੀ ਮਾਰਿਆ ਕਿਉਂਕਿ ਕਿਸੇ ਨੂੰ ਪਤਾ ਨਹੀਂ ਸੀ ਕਿ ਸਾਡੇ ਕੋਲ ਗਨਮਨੇਕ ਆਏ ਹੈਗੇ ਜਾਂ ਨਹੀਂ ਹੈਗੇ ਪਰੰਤੂ ਸਰਕਾਰ ਨੇ ਬਹੁਤ ਵੱਡਾ ਰੋਲ ਨਿਭਾਇਆ ਹੈ ਔਰ ਮੈਂ ਕਿੰਨੇ ਜਿਹੜੇ ਅਫਸਰ ਸਾਹਿਬਾਨ ਨੇ ਵਿੱਚ ਆਉਂਦੇ ਸੀਗੇ ਫਲਤੇਜ ਬੰਨੂ ਹੋ ਗਏ ਮੀਡੀਆ ਸਲਾਹਕਾਰ ਮੈਡਮ ਵੀ ਸ਼ੀ ਹੋ ਗਈ ਗਏ ਇੱਕ ਸਰ ਬੜਵਾ ਸਾਰੇ ਸਾਰੇ ਇਹਨਾਂ ਨੇ ਸਾਰਿਆਂ ਦੇ ਇਹ ਇੱਕ ਪਲਾਨਿੰਗ ਦੇ ਤਹਿਤ ਜਿਹੜੀ ਉਹਦੀ ਐਕਸਕਲੂਸਿਵ ਵਿਡਰਾ ਕਰਕੇ ਉਹਨੂੰ ਕੀਤਾ ਸੀ ਉਹਦਾ ਕੀ ਨੁਕਸਾਨ ਹੋ ਜਾਵੇ ਔਰ ਮੈਂ ਸੀਮ ਸਾਹਿਬ ਨੂੰ ਇਸ ਦੇ ਰਿਗਾਰਡਿੰਗ ਮਿਲ ਵੀ ਚੁੱਕਿਆ ਹਾਂ ਕਿ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਹੋ ਰਹੀ ਨਹੀਂ ਕਰ ਰਹੇ ਤੁਹਾਡੇ ਸਾਹਮਣੇ ਲਾਰੈਂਸ ਦੀ ਵੀ ਵੀਡੀਓ ਹੈ ਸਵਾ ਸਾਲ ਹੋ ਗਿਆ ਤਾਂ ਇਹਨਾਂ ਦੀ ਕਸਟਮੀ ਦੇ ਵਿੱਚ ਮਤਲਬ ਗੁਲਜਮਾ ਹਫਤੇ ਤੇ ਇੱਕ ਤਰੀਕ ਦੀ ਰਾਤ ਨੂੰ ਜੇਲ੍ਹ ਤੋਂ ਬਾਹਰ ਹੁੰਦਾ ਹੈ ਬਸ ਵੀਡੀਓ ਬਣ ਜਾਂਦੀ ਹੈ ਪਬਲਿਸ਼ ਵੀ ਹੋ ਜਾਂਦੀ ਹੈ YouTube ਤੋਂ ਹਾਈ ਕੋਰਟ ਨੇ ਇਤਰਾਜ਼ ਵੀ ਕਰ ਦਿੱਤਾ ਉਹਨਾਂ ਕਾਨੂੰਨ ਕੋਡ ਨੇ ਵੀ ਇਹ ਗੈਰ ਕਾਨੂੰਨੀ ਹੈ ਇਹਦਾ ਜੁਸ ਉੱਤੇ ਮਾੜਾ ਅਸਰ ਪੈ ਰਿਹਾ ਪਰ ਫਿਰ ਵੀ ਸਰਕਾਰ ਟਾਸ ਤੋਂ ਮਸਲੀ ਹੋ ਰਹੀ ਹਨੇ ਟਕੀ ਗਾਰੇ ਨਾਰਾ ਲਾਈਏ ਨੇ ਮੈਨੂੰ ਤਾਂ ਇਹ ਲੱਗਦਾ ਜੀ ਇਸ ਇੱਕ ਨਕਸ਼ੇ ਨਕਸ਼ੇ ਤੇ ਜਿਹੜੀ ਇਹ ਨਾਲ ਪੋਲਿਟਿਸ ਨੇ ਜਿਹੜੇ ਇਹ ਆਰਗੇਨਸਟਰ ਇਹ ਰਲੇ ਹੋਏ ਨੇ ਗਏ ਸਿਰਫ ਕੇਵਲ ਵਰਤੇ ਜਾ ਰਹੇ ਇਹਨੂੰ ਦਿਮਾਗ ਸਾਰਾ ਇਹਨਾਂ ਲੋਕਾਂ ਦਾ ਹੋ ਗਿਆ ਔਰ ਜੀ ਅੱਜ ਗ੍ਰਾਮਦੇਸ ਪਾਤ ਸਾਡੇ ਝੋੜੀ ਭਰ ਕੇ ਨਿਕਲੇ ਹੋ ਇਹ ਤਾਂ ਕੋਈ ਖਾਲੀ ਨਹੀਂ ਮੁੜਦਾ ਕੀ ਕੀ ਅਰਦਾਸ ਕੀਤੀ ਅੱਜ ਇਨਸਾਫ ਮਿਲੇ ਮੁਸਲੇ ਨੂੰ ਕਿ ਦੂਜਾ ਛੋਟੇ ਬੱਚੇ ਦੀ ਕਿ ਬਤਾ ਅਰਦਾਸ ਤਾਂ ਮੈਂ ਮੈਂ ਤਾਂ ਕਰ ਹੀ ਰਿਹਾ ਸੀ ਪਰੰਤੂ ਇਸ ਮੌਕੇ ਦੇ ਦਿੱਕਤ ਇਸੇ ਸਾਰਿਆਂ ਨੇ ਸਾਰੇ ਵਿਸ਼ਵ ਭਰ ਦੀ ਸਾਡੀ ਕਮਿਊਨਿਟੀ ਨੇ ਗੋਰੇ ਕਾਲਿਆਂ ਨੇ ਸਭ ਦੀ ਅਰਦਾਸ ਨੇ ਤੁਹਾਡਾ ਰਾਮਰਾਸ ਜੀ ਨੇ ਪ੍ਰਵਾਨ ਕੀਤਾ ਉਸ ਦੀ ਆਪਣੇ ਦੇ ਘੇਰ ਕੀਤੀ ਆਪਾਂ ਨੂੰ ਦੁਬਾਰਾ ਸਿਰ ਬਸ ਜਾਣ ਦੇ ਵਿੱਚ ਕੀਤਾ ਮੈਂ ਗੁਰੂ ਮਹਾਰਾਜ ਦਾ ਸ਼ੁਕਰਾਨਾ ਰੱਖਣਾ ਚਾਹੁੰਦਾ ਕਿ ਇਹ ਦਰਸ਼ਕਾਂ ਨੂੰ ਕਿੰਨੇ ਚੰਗੇ ਮਾਰਾਈ ਤੇ ਗੀਤ ਕਿੰਨੇ ਕਿਸੌਣ ਦੇ ਉਹ ਮੂਸੇਲੇ ਦੇ ਕਿਉਂਕਿ ਹੁਣ ਤੱਕ ਸਾਰੀ ਦੁਨੀਆ ਸੁਣਦੀ ਐ ਤੋਂ ਜ਼ਿਆਦਾ ਸੁਣਦੀ ਐ ਜਣੇ ਤਾਂ ਮੈਂ ਐਕਚੁਅਲੀ ਇਹ ਦੂਆ ਦੇ ਵਸਤੂ ਬੋਲਣਾ ਪਰ ਮੈਂ ਦਰਤੀ ਦੇ ਖੜਾਂ ਹਾਂ ਮੈਂ ਹੁਣ ਉਹਦੇ ਗੀਤ ਸੁਣਦੇ ਨਾ ਇਮੋਸ਼ਨ ਹੋ ਜਾਂਦਾ ਮੈਂ ਹੁਣ ਮੈਂ ਦੋਸਤਾਂ ਕੁ ਸੁਣਦਾ ਜੇ ਕਿ ਜਦੋਂ ਦੀ ਆਵਾਜ਼ ਕਿਤੋਂ ਕੰਨੀ ਪੈਂਦੀ ਐ ਤਾਂ ਮੇਰਾ ਮਤਲਬ ਗਲਾ ਭਰ ਆਉਂਦਾ ਮੈਂ ਮੈਂ ਉਹਨੂੰ ਬਹੁਤਾ ਕਿ ਸੁਣ ਨਹੀਂ ਸਕਦਾ ਮੈਂ ਤਾਂ ਹੁਣ YouTube ਵੀ ਬਹੁਤ ਟੱਕ ਦੇਖਣ ਲੱਗ ਗਿਆ ਕਿਉਂਕਿ ਜਦੋਂ ਮੈਂ ਦੇਖਦਾ ਕਿ ਜਦੋਂ ਮੈਂ ਤੇਰੀ ਨਾਲ ਸਾਹਮਣੇ ਹੁੰਦੀ ਕਿਤੇ ਉਹ ਰੱਖਦਾ ਸਪੀਚ ਕਰੀ ਜਾਂਦਾ ਕਿਤੇ ਗੋਸ਼ ਕਰੀ ਜਾਂਦਾ ਇੱਕ ਬਾਪ ਹੋਣ ਦੇ ਨਾਤੇ ਮੈਂ ਤੇਰੇ ਦਾਜ ਜਾਨਾ ਤਾਂ ਫਿਰ ਮੈਂ ਥੋੜਾ ਜਿਆਦਾ ਉਹ ਤੋਂ ਦੂਰੀ ਬਣਾਉਣ ਦੀ ਕੋਸ਼ਿਸ਼ ਕਰਦਾ ਵੀ ਨਹੀਂ ਨਾ ਸੁਣਦਾ ਤਾਂ ਫਿਰ ਮੈਂ ਜ਼ਿਆਦਾ ਵਧੀਆ ਟੰਗ ਨਾ ਰਹਿ ਲੈਣਾ ਜੇ ਮੈਂ ਸੁਣਦਾ ਰਹਾ ਤਾਂ ਉਹ ਵੀ ਇਸ ਤਰ੍ਹਾਂ ਮਨ ਨੂੰ ਦਿਮਾਗ ਤੇ ਸਮੱਸਿਆ ਨਿਕਾ ਵੀਰ ਘੜ ਜਾਂਦਾ ਹੈ ਵੱਡੇ ਭਰਾ ਦੇ ਆਪਣੇ ਹਮੇਰੇ ਲਈ ਸਵਾਹ ਨਹੀਂ ਚੁੱਕਿਆ ਹਨ ਮਾਨ ਦੀ ਕਿਰਪਾ ਕਰਨਗੇ ਸ਼ਾਇਦ ਉਹਦੇ ਰਸਤਾ ਹੀ ਬਣਾ ਲਵੇ ਜੀ ਕਿਤਾ ਮਾੜੀ ਜੀ ਮਹਾਰਾਜ ਰਾਮਬਾਹ ਜੀ ਕੋਤਾ ਕਰਨ ਦੇ ਵਿੱਚ ਬਸ ਮੈਂ ਹੋਰ ਜੀ ਇੱਕ ਗੱਲ ਕਰੀਏ ਤਾਂ ਜਦੋਂ ਰਾਜਨੀਤੀ ਸੀ ਕਿ 2022 ਦੇ ਚੋਣਾਂ ਚੰਗੀਆਂ ਮੇਰੇ ਲਈ ਚੋਣ ਲੜੀ ਹਰ ਜਗ੍ਹਾ ਜਾ ਕੇ ਪੀਸ ਕੀਤੀ ਪ੍ਰਚਾਰ ਕੀਤਾ ਹੁਣ ਫਿਰ ਚੋਣਾਂ ਨੇ ਕਿੰਨਾ ਕਿਤੇ ਸਮਾਂ ਯਾਦ ਆਉਂਦਾ ਜਿੱਕਾ ਚੁੱਪਦਾ ਬਿਆਨਤਾ ਕੀ ਬਿਲਕੁਲ ਤਕਨੀਕੀਆਂ ਜੋ ਬੈਗ ਪਾਈ ਖੜਾ ਸਾਰਾ ਐਸੇ ਤਰੀਕੇ ਨਾਲ ਹੀ ਬਸ ਉਹ ਵਿਚਰਦਾ ਸੀ ਜੀ ਪਰ ਉਹ ਵੰਗ ਰਾਜਨੀਤੀ ਬਾਰੇ ਬੜਾ ਗੱਡਾ ਕਰਦਾ ਕੋਈ ਲੈ ਕੇ ਚੱਲਦਾ ਸੀ ਹੈ ਕਿਉਂਕਿ ਆਉਟਆਰ ਤੋਂ ਮਿਲ ਜਾਣੇ ਸੋਨਾ ਐਸਾ ਕਮਾਉਂਦੇ ਤੋਂ ਫੱਟੀਆਂ ਦੇ ਰਿਆਂ ਲੱਗਦਾ ਕਿ ਸਮਾਜ ਦੇ ਕੁਝ ਲੋਕਾਂ ਦੀ ਇੱਜ਼ਤ ਹੀ ਨੀਰੇ ਇਹਦਾ ਕਰਕੇ ਪੈਸਾ ਜਾਨੀ ਕਿਤਨੇ ਕਿਤਨੇ ਬੋਲ ਰਿਹਾ ਉਹ ਸੋਚਦਾ ਸੀ ਵੀ ਮੈਂ ਪੈਸਾ ਕਮਾਉਂਦਾ ਮੇਰੇ ਕੋਲ ਸਾਰਾ ਇੰਤਜ਼ਾਮ ਆਪਣੇ ਕੋਲੇ ਹੈਗਾ ਹਨਾ ਮੈਂ ਬਹੁਤ ਅੱਛੀ ਅਮੀਰ ਕਰ ਰਹੀ ਹਾਂ ਤਾਂ ਜੇ ਮੈਂ ਜਾ ਮਾਤਾ ਇਹਦੇ ਤੋਂ 50% ਕੱਢ ਕੇ ਮੈਂ ਰਾਜਨੀਤੀ ਦੇ ਅਰਥ ਬਦਲ ਦੇ ਚਾਹੇ ਜੀ ਪੰਜ ਚਾਰ ਸਾਲ ਰਹਿੰਦਾ ਤਾਂ ਤਾਨੂੰ ਇੱਕ ਜਿਆ ਸਾਹਮਣੇ ਹੋ ਰਹੀ ਐ ਸੀ ਬਹੁਤ ਵੱਡਾ ਮਿਸ਼ਨ ਲੈ ਕੇ ਚੱਲ ਰਿਹਾ ਸੀ ਪਿੱਛੇ ਜੀ ਖਬਰ ਆਈ ਕਿ ਗੋਲਡੀ ਬਰਾੜ ਦੀ ਜਿਹੜੀ ਮੌਤ ਹੋ ਗਈ ਹੈ ਉਸ ਤੋਂ ਬਾਅਦ ਨਾਲ ਹੀ ਕਹਿਤਾ ਉਹ ਬੇਟਾ ਕਈ ਵਾਰੀ ਆਇਆ ਗਿਆ ਤਾਂ ਇਲੈਕਸ਼ਨ ਸੀ ਬੜਾ ਕੁਝ ਰਾਤ ਇਲੈਕਸ਼ਨ ਤੋਂ ਉਦੋਂ ਵੀ ਸੀਐਮ ਸਾਹਿਬ ਨੇ ਐਲਾਨ ਕਰਤਾ ਸੀਗਾ ਤਾਂ ਇਹਨਾਂ ਗੱਲਾਂ ਕਿ ਪਸਚਾਈਂਦੀ